ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਕਰ ਦਿਆ ਕਰੋ ਅੱਗੇ ਸ਼ੇਅਰ। ਤੇ ਅੱਜ ਹੈਗੀ ਹੈਗੀ ਹੋਲੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਹੋਲੀ, ਹੋਲੀ ਦੀਆਂ ਮੁਬਾਰਕਾਂ। ਤੇ ਆਪਾਂ ਚੱਲਦੇ ਆਂਗੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਾ, ਜਿੱਥੇ ਆਪਾਂ ਪਹਿਲਾਂ ਦਿਖਾਇਆ ਸੀ ਆਪਾਂ ਦਸਵੀਂ ਤੇ ਇੱਥੇ, ਤੇ ਪਹਿਲਾਂ ਵੀ ਇੱਕ ਅਖੰਡ ਪਾਠ ਦਿਖਾਇਆ ਸੀ ਆਪਾਂ, ਤੇ ਉੱਥੇ ਅੱਜ ਫੇਰ ਚੱਲਦੇ ਆਂਗੇ। ਤੇ ਇੱਕ ਅਖੰਡ ਪਾਠ ਸਾਹਿਬ ਹੋਰ ਆ ਗਿਆ ਆਪਾਂ ਨੂੰ। ਤੇ ਬਾਕੀ ਅੱਜ ਪੁੰਨਿਆ ਵੀ ਹੈ, ਪਹਿਲਾਂ ਪੁੰਨਿਆ ਦੇ ਵੀ ਮੱਥਾ ਟੇਕ ਕੇ ਆਉਣੇ ਇੱਥੇ ਗੁਰਦੁਆਰਾ ਪੰਪਾਸਰ ਸਾਹਿਬ। ਤੇ ਬਾਕੀ ਮਿਸਤਰੀਆਂ ਦੇ ਕੰਮਕਾਰ ਵੀ ਦਿਖਾਵਾਂਗੇ ਤੇ ਪਲਾਸਟਰ ਦਾ ਕੰਮ ਚੱਲ ਰਿਹਾ, ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਦਿਖਾਉਣੇ ਆਂਗੇ ਫਿਰ। ਲਓ ਜੀ, ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋ ਗਿਆ, ਹੁਣ ਆਪਾਂ ਚੱਲਦੇ ਆਂਗੇ ਘਰੇ। ਮੀਂਹ ਵਾਲਾ ਮੌਸਮ ਬਣ ਗਿਆ।
आप कितने दिन को तैयार हो जाएगा ये बताओ। दस दिन मानो तो पंद्रह दिन में।
ਰੰਗ ਦਾ ਸੜਤਾ ਸਾਰਾ ਤੂੰ।
ਨਹੀਂ ਪਤਾ ਲੱਗਾ ਫਿਰ।
ਹੁਕਮ ਹੋ ਗਿਆ ਯਾਰ, ਪਹਿਲਾਂ ਪੱਤਾ ਸਿੱਟਦਾ ਨੇ ਫਿਰ।
ਨਾ ਨਾ।
ਮੈਂ ਕਹਿੰਦਾ ਇੱਥੇ ਜਾ ਚੱਲੀ ਹੈ ਆ ਲੈ ਚੱਲ ਤੂੰ।
ਇਹ ਗਲਤ ਗਲਤ ਗਲਤ, ਤੂੰ ਗਲਤ ਕੀਤਾ, ਤੂੰ ਤੇ ਕਿਹਾ ਸੀ।
ਗਲਤ ਹੋ ਗਿਆ ਤੂੰ ਸਿਸਟਮ। ਚੱਲ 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 ਤੇਰੇ ਕੋਈ ਨੀ, ਕੋਈ ਨੀ, ਮੈਂ ਚੱਕਣ ਮੈਂ ਵੀ ਨਹੀਂ ਦਿੰਦਾ ਮੈਂ ਆ ਲੈ।
ਨਹੀਂ ਸੈੱਟ ਹੈ। ਉਹ ਤੂੰ ਕਿਹਾ ਸੀਗਾ ਵੀ।
ਓਏ ਚੱਕ ਕੇ ਕਰਨੀ ਹੁਣ।
ਅਸੀਂ ਸੱਤ ਚੱਕ ਲਈਆਂ ਉਹਨਾਂ।
ਲਵਣ।
ਤੂੰ ਨਹੀਂ।
ਤੂੰ ਆਂਡਾ ਨਹੀਂ ਗੀਤੇ, ਇਹ ਉਹਦੇ ਮੈਥੋਂ ਗਲਤੀ ਨਾਲ ਕੱਟਿਆ ਗਏ ਨਾ, ਮੈਥੋਂ ਕੱਟੇ ਗਏ ਨਾ, ਆਪਾਂ ਗਲਤੀ ਮੰਨ ਲਈ ਵੀ ਮੈਂ ਤਾਂ ਜਾਣ ਕੇ
ਮੈਥੋਂ ਕੱਟੇ
ਕੱਟੀ ਨਾ, ਮੈਂ ਕਿਹੜਾ ਕੱਟੀ ਹੈ?
ਤੂੰ ਕੱਟੇ ਨਹੀਂ ਫਿਰ ਤੂੰ ਕਾਟਾ ਪਰ ਸਿਹਾਰੀ ਨਾ ਲਾਉਂਦਾ ਸੀ।
ਨਹੀਂ ਛੱਡਣਾ ਕਟਾ ਕੱਟ।
ਤੂੰ ਪਹਿਲਾਂ ਜਿਹੜਾ ਪੱਤਾ ਲਾਉਣਾ ਸੀ ਪਹਿਲਾਂ ਹੀ ਲਾਉਂਦਾ, ਪਹਿਲਾਂ ਭਾਵੇਂ ਕੱਟ ਦਿੰਦਾ, ਸਾਨੂੰ ਕੋਈ ਦੁੱਖ ਨਹੀਂ।
ਯਾਰ ਰੌਲਾ ਪਾ ਕੇ
ਲਵਾਈ ਭੇਟਣਾ।
ਜਨਾਨ ਕੋਲ ਚੱਕਾ ਹੋਇਆ ਉਹ ਵਿੱਕੀ ਦਾ।
ਬਾਬਾ ਦਾ।
ਬਾਜ਼ੂ ਬਣ ਜਾ ਆ
ਹੂੰ।
ਉਹ ਕੋਈ ਨਹੀਂ।
ਚੱਲ ਤੇਰੀ ਆ।
ਤੇਰੀ।
ਰੰਗ ਇੱਟਾ।
ਹਾਂ।
ਇੱਕ
ਕੱਟ ਦਾ ਪਾਣਾ
ਪਾਣਾ।
ਉਹ ਰੰਗ
ਉਹ
ਨਹੀਂ ਨਹੀਂ, ਇਹਨੇ
ਹਾਂ
ਰੌਲਾ ਪਵਾਈ ਜਾਂਦੇ।
ਦੂਸਰੀ ਚਾਲ ਚੱਲੀ ਹੈ।
ਉਹ ਨਹੀਂ ਚੱਲੀ ਯਾਰ।
ਉਹ ਚਾਲ ਚੱਲ ਲੈਣ ਦੇ ਉਹਨੂੰ।
ਉਹ ਚੱਲ ਤਾਂ ਪੈਣ ਦੇ ਉਹਨੂੰ ਗੁਰੂ।
ਆ ਛੁੱਟ ਗਿਆ।
ਹਾਂ
ਚੱਲ।
ਇਹ ਹੈ।
ਹਾਂ,
ਇਹ ਤਾਂ ਰਹਿਣੀ।
ਚੱਲ, ਕੱਟੇ ਲਵਾਂਗਾ ਮੈਂ ਤਾਂ ਇੱਥੇ ਤੋਂ।
ਚੱਲ।
ਇੱਥੋਂ ਦਿੰਦਾ ਨਾ।
ਚਾਪਾ
ਪੌਣੇ ਇੱਕ ਮਿੰਟ।
ਇੱਕ ਹੀ ਮਿੰਟ ਪਾਉਂ ਮੈਂ ਪਾਉਂਗਾ।
ਕੰਮ ਦਾ ਜਮਾ ਨੌ ਤੇ ਕਿਹੜਾ
ਕੱਟ ਲਈ
ਤੇਰੀ ਕਿਤੇ।
ਚੱਕ ਲਾ ਓਏ।
ਆਉਂਦੇ, ਕੱਟ ਲੈਂਦੇ ਚਿੜਕੋਂ ਆਈ ਨਾ।
ਚੱਲ ਤੂੰ ਆ ਜੀ।
ਮੈਂ ਚੱਕਣੀ ਦਾ ਨਹੀਂ,
ਔਰ ਛੋਟੀ ਛੋਟੀ
ਉਹ ਵੀ ਚੱਕਣਾ
ਚੱਕਣੀ ਦਾ ਨਹੀਂ।
ਇੱਥੇ ਚੱਲ।
ਮੇਰੀ ਹੂੰ।
ਹੂੰ।
ਤੇਰੀ ਤੂੰ ਲੈ ਲਈ। ਕੱਟ ਲੈ। ਇਹ ਸਿੱਧੀ ਵਿੱਚ
ਇਹ ਕੀ ਹੈ?
ਆ ਲੈ।
ਕੱਟੇ ਨੂੰ ਹੁੰਦਾ ਧੱਕਾ ਦਾ ਹੈ।
ਇਹ ਤਾਂ ਮਰਿਆ ਨਹੀਂ ਹੁੰਦਾ।
ਜੱਕਾ ਆ ਗਿਆ।
ਮੁਝੇ ਹੋਊਗਾ ਮੁਸ਼ਕਲ।
ਇਹ ਨਹੀਂ ਰਹਿਣਾ।
ਵੇਹਨੇ ਆ, ਵੇਹਨੇ ਆ ਕੀ ਮੰਨਦਾ।
ਕੀ ਛੱਡ ਗਿਆ ਰੰਗ
ਰੰਗ ਨਹੀਂ
ਸੱਤੀ ਨਾਲ ਕੱਟ ਗਿਆ, ਨੌਕੇ ਦੀ ਆਉਂਦੀ ਆ।
ਬੋਲਾ
ਠੀਕ ਹੈ,
ਲੈ ਲੈ ਕਿਤੇ।
ਰੱਖੀ ਬੈਠਾ ਮੈਂ।
ਲੈ ਜਾ ਕਿਤੇ।
ਮੇਰੀ ਆ।
ਚੱਲ ਤੇਰੀ ਆ, ਤੇਰੇ ਕੋਲ ਕੋਈ ਨਹੀਂ, ਪਤਾ ਹੀ ਆ ਸਾਨੂੰ।
ਹਾਂ, ਛੱਡੋ ਫੋਨ।
ਮੈਂ ਜੀ।
ਲਾ ਫੜ।
ਲਓ ਜੀ, ਤਰਾਈ ਹੋ ਰਹੀ ਆ ਤੇ ਢੂਲਾ ਖੋਲਤਾ ਸੀਗਾ ਮਮਟੀ ਦਾ, ਕੱਲ੍ਹ ਢੂਲਾ ਖੋਲਤਾ ਸੀ। ਅੱਜ ਹੋਲੀ ਖੇਡੇ ਸੀ ਹੋਲੀ, ਮੈਨੂੰ ਲਵੇੜਨ ਆਏ ਸੀਗੇ ਇਹ, ਤੇ ਮੈਂ ਥੋੜ੍ਹਾ ਜਿਹਾ ਲਵਾਇਆ ਇਹਨਾਂ ਦਾ ਰੰਗ।
ਹੂੰ। ਨਿਬੜਿਆ ਹੀ ਨਹੀਂ।
ਮੈਂ ਤਾਂ ਤੜਕੇ ਹੀ ਲਵੇੜਤਾ ਸੀ ਇਹਨਾਂ ਨੇ, ਆ ਜਵਾਕਾਂ ਨੇ।
ਇਹਨਾਂ ਨੇ ਲਪੇਟਤਾ।
ਨਹਾਉਣ ਤੋਂ ਪਹਿਲਾਂ ਹੀ ਮੈਂ ਲਵਾ ਲਿਆ ਸੀ ਇਹਨਾਂ ਤੋਂ, ਮੈਨੂੰ ਪਤਾ ਸੀ ਇਹਨਾਂ ਦਾ।
ਆਪ ਹੀ ਜਾ ਵੜਿਆ ਹੈ।
ਹੂੰ।
ਅੱਲਾ
ਤਰਾਈ ਦੱਸ ਕਾਹਤੋਂ ਕਰਦੇ ਹੁੰਦੇ ਆ?
ਹੈਂ।
ਤਰਾਈ ਦੱਸ ਕਾਹਤੋਂ ਕਰਦੇ ਆ?
ਪਤਾ ਨੀ ਇਹ ਉਹ ਪੂਰੇ ਵਾਸਤੇ।
ਕਾਹਦੇ ਵਾਸਤੇ?
ਪੱਕੋ ਚਿੱਟਾ ਲੈਣ ਵਾਸਤੇ।
ਨਾ ਨਾ, ਪਲਾਸਟਰ ਵਾਸਤੇ।
ਹੋਰ।
ਫੇਰ ਹੀ ਖੜਦਾ ਸੀਮੈਂਟ, ਨਹੀਂ ਤਾਂ ਸੁੱਕੇ ਤੇ ਖੜਦਾ ਹੀ ਨਹੀਂ।
ਠੀਕ ਹੈ।
ਫਰਸ਼ ਆਉਂਦਾ ਪਾਣੀ ਇੱਧਰ ਨੂੰ ਪਰਨਾਲੇ ਕੰਨੀ, ਜਿੱਧਰ ਅਸੀਂ ਖੜ੍ਹੇ ਹਾਂ। ਢਾਲ ਪੂਰੀ ਹੈਗੀ ਪਰਨਾਲਾ ਦਾ ਵੀ ਨੀਵਾਂ ਕਰਨਾ ਪਊ ਥੋੜ੍ਹਾ ਜਿਹਾ ਪੱਟ ਕੇ ਇੱਥੇ।
ਕਿੱਥੇ ਆ ਓਏ ਪਰਨਾਲਾ ਵਾਲਾ? ਹੂੰ, ਐਂ ਤਾਂ ਪਾਣੀ ਨਹੀਂ ਆਉਣਾ ਇੱਧਰ।
ਇਹ ਇੰਨਾ ਇੰਨਾ ਪੱਟਣਾ ਪੈਣਾ, ਇਹ ਇੰਨਾ ਇੰਨਾ।
ਢਾਲ ਜੀ ਬਣਾਉਣੀ ਪੈਣੀ।
ਬੱਦਲ ਹੋ ਗਏ ਬੱਦਲ ਬਾਈ, ਮੀਂਹ ਵਾਲਾ ਮਾਹੌਲ ਬਣਿਆ ਪਿਆ, ਮੀਂਹ ਕਦੋਂ ਵੀ ਆ ਸਕਦਾ, ਮੀਂਹ ਕਦੋਂ ਵੀ।
ਹੋ ਸਕਦਾ।
ਹਾਂ,
ਹੋ ਸਕਦਾ।
ਪਿੱਛੇ ਖੜ ਥੋੜ੍ਹਾ ਜਿਹਾ। ਲਓ ਜੀ, ਇਹ ਸਾਡੇ ਪਿੰਡ ਦੇ ਹੈਗਾ ਯੂਥ ਸੇਵਾਦਾਰ, ਸੇਵਾ ਕਰਦੇ ਹੈਗੇ। ਦੁਬਾਰੇ ਆਪਾਂ ਫੇਰ ਪਹੁੰਚ ਗਏ ਤੇ ਲੰਗਰ ਛਕੀ ਜਾਂਦੇ ਆ। ਫੜਾ ਉੱਧਰ, ਫੜਾ ਉੱਧਰ, ਫੜਾ। ਹੈਂ, ਇਹ ਤਾਂ ਕੋਈ ਨਹੀਂ, ਮੈਂ ਆਉਂਗਾ।
ਲਓ ਜੀ, ਸੇਵਾਦਾਰ ਸੇਵਾ ਕਰਕੇ ਥੱਕ ਗਏ, ਰੈਸਟ ਕਰ ਰਹੇ ਹਨ।
ਸੇਵਾਦਾਰ ਦਾ ਪ੍ਰਧਾਨ ਦੱਸ ਦੇ ਕੌਣ ਆ? ਆ ਬੈਠਾ ਸੇਵਾਦਾਰ ਦਾ ਪ੍ਰਧਾਨ।
ਮੁੱਛਾਂ ਨੂੰ ਵੱਟ ਦੇ ਮਾੜਾ ਜਿਹਾ, ਮੁੱਛਾਂ ਨੂੰ ਵੱਟ ਦੇ ਮਾੜਾ ਜਿਹਾ।
ਖੜ, ਲਾਈਟ ਲਾਈ, ਲਾਈਟ ਲਾਈਟ ਲਾਉਣੇ ਜੀ। ਮੁੱਛਾਂ ਵੇਖ ਲੈ, ਆ ਦੇਖੋ ਉਗਰਿਆ ਸੇਵਾਦਾਰ ਦੀਆਂ। ਇਹ ਪ੍ਰਧਾਨ ਆ ਸਾਡਾ।
ਲਓ ਜੀ, ਆਪਾਂ ਪਹੁੰਚ ਗਏ ਘਰੇ ਤੇ ਕਣੀਆਂ ਵੀ ਆਈ ਜਾਂਦੀਆਂ ਗਾ, ਬੱਦਲ ਵੀ ਲਸ਼ਕੀ ਜਾਂਦਾ। ਠੰਡ ਹੋ ਗਈ ਦੁਬਾਰੇ ਫੇਰ, ਹਵਾ ਚੱਲਣ ਲੱਗ ਗਈ।